ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਦੀ ਕਿਰਪਾ ਤੁਹਾਡੇ ਸਾਰਿਆਂ ਤੇ ਬਣੀ ਰਹੇ, ਸਾਰੇ ਹੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੋ। ਤੇ ਇੱਕ ਖੁਸ਼ੀ ਪ੍ਰਾਪਤ ਕਰਨ ਲਈ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸ ਗੁਰੂ ਮਹਾਰਾਜ ਜੀ ਦੀ ਬਾਣੀ ਨਾਲ ਜੁੜਨਾ ਪੈਣਾ ਜੀ। ਦੇਖੋ ਜੀ, ਦੁਨੀਆ ਦੇ ਵਿੱਚ ਚੰਗੇ ਲੋਕ ਵੀ ਆ, ਮਾੜੇ ਲੋਕ ਵੀ ਆ, ਲੇਕਿਨ ਕੋਈ ਵੀ ਜਨਮ ਤੋਂ ਚੰਗਾ ਜਾਂ ਮਾੜਾ ਨਹੀਂ ਹੁੰਦਾ। ਉਹਦਾ ਰਹਿਣ ਸਹਿਣ, ਉਹਦੀ ਸੋਚ, ਉਹਦੇ ਵਿਚਾਰ ਜਿਹੜੇ ਹੁੰਦੇ ਆ, ਉਹਨੂੰ ਉਸ ਤਰ੍ਹਾਂ ਦਾ ਇਨਸਾਨ ਬਣਾ ਦਿੰਦੇ ਆ। ਤਾਂ ਹੀ ਤਾਂ ਕਹਿੰਦੇ ਆ ਕਿ ਆਪਣੀ ਸੋਚ, ਆਪਣੇ ਵਿਚਾਰ, ਆਪਣੀ ਨੀਤ ਸਹੀ ਰੱਖੋ ਤਾਂ ਤੁਹਾਡੀ ਲਾਈਫ ਦੇ ਵਿੱਚ ਆਟੋਮੈਟਿਕਲੀ ਸਾਰਾ ਕੁਛ ਵਧੀਆ ਹੋ ਜਾਊਗਾ। ਕਈ ਕਹਿੰਦੇ ਆ ਕਿ ਵੀ ਅਸੀਂ ਤਾਂ ਆਪਣੀ ਲਾਈਫ ਦੇ ਵਿੱਚ ਸਾਰਾ ਕੁਛ ਹੀ ਵਧੀਆ ਕਰੀਦਾ, ਸਾਡੀ ਸੋਚ ਵੀ ਸਹੀ ਆ, ਸਾਡੇ ਵਿਚਾਰ ਵੀ ਸਹੀ ਆ, ਫਿਰ ਵੀ ਅਸੀਂ ਸੁਖੀ ਨਹੀਂ ਹੈਗੇ। ਲੇਕਿਨ ਇੱਥੋਂ ਹੀ ਤੁਹਾਡੀ ਸੋਚ ਆ ਜਿਹੜੀ ਉਹ ਡਿਫਰੈਂਟ ਤਰੀਕੇ ਦੀ ਹੋ ਜਾਂਦੀ ਹੈ, ਕਿਉਂਕਿ ਦੇਖੋ, ਜੇ ਤੁਹਾਡੇ ਵਿਚਾਰ ਸਹੀ ਆ, ਸੋਚ ਸਹੀ ਆ, ਜੇਕਰ ਤੁਸੀਂ ਉਸ ਗੁਰੂ ਮਹਾਰਾਜ ਜੀ 'ਤੇ ਯਕੀਨ ਕਰਦੇ ਹੋ, ਉਸ ਬਾਣੀ 'ਤੇ ਯਕੀਨ ਕਰਦੇ ਹੋ, ਬਾਣੀ ਪੜ੍ਹਦੇ ਹੋ, ਤਾਂ ਕਦੀ ਹੋ ਹੀ ਨਹੀਂ ਸਕਦਾ ਕਿ ਤੁਹਾਡਾ ਜਿਹੜਾ ਅੰਦਰ ਮਨ ਆ ਉਹ ਦੁਖੀ ਹੋ ਜਾਵੇ। ਪ੍ਰੈਕਟੀਕਲੀ ਅਸੀਂ ਆਪਣੀ ਲਾਈਫ ਦੇ ਵਿੱਚ ਕਈ ਦੁੱਖ ਦੇਖਦੇ ਹਾਂ, ਕਈ ਸੁੱਖ ਵੀ ਦੇਖਦੇ ਹਾਂ। ਉਹਦੇ ਹਿਸਾਬ ਨਾਲ ਸਾਡੀ ਜ਼ਿੰਦਗੀ ਦੇ ਉੱਤੇ ਆਟੋਮੈਟਿਕਲੀ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਪਰ ਉਹਨਾਂ ਦੁੱਖਾਂ 'ਚੋਂ, ਉਹਨਾਂ ਸੁੱਖਾਂ ਨੂੰ ਮਾਣਨ ਲਈ, ਉਹਨਾਂ ਦੁੱਖਾਂ 'ਚੋਂ ਨਿਕਲਣ ਲਈ ਸਾਨੂੰ ਗੁਰੂ ਮਹਾਰਾਜ ਜੀ ਦੀ ਜਿਹੜੀ ਬਾਣੀ ਆ ਉਹਦਾ ਹੀ ਆਸਰਾ ਲੈਣਾ ਚਾਹੀਦਾ, ਔਰ ਉਹੀ ਸਾਨੂੰ ਇਹਨਾਂ ਦੁੱਖਾਂ ਦੇ ਵਿੱਚੋਂ ਕੱਢ ਸਕਦੀ ਆ, ਉਹੀ ਸਾਨੂੰ ਇਹਨਾਂ ਖੁਸ਼ੀਆਂ ਨੂੰ ਮਾਣਨ ਦਾ ਜਿਹੜਾ ਮੌਕਾ, ਟਾਈਮ ਆ, ਸਮਾਂ ਦੇ ਸਕਦੀ ਆ। ਦੇਖੋ ਜੀ, ਮੈਂ ਤੁਹਾਨੂੰ ਅੱਜ ਇੱਕ ਸੱਚੀ ਘਟਨਾ ਦੱਸਦੀ ਹਾਂ, ਸੱਚੀ ਕਹਾਣੀ ਸੁਣਾਉਂਦੀ ਹਾਂ। ਇਹ ਕੋਈ ਕਹਾਣੀ ਨਹੀਂ ਹੈਗੀ, ਇਹ ਅਸਲੀਅਤ ਦੇ ਵਿੱਚ ਉਸ ਲੜਕੀ ਦੇ ਨਾਲ ਹੋਈ ਸੀਗੀ ਜਿਸ ਨੇ ਕਿ ਆਪਣੀ ਲਾਈਫ ਦੇ ਵਿੱਚ ਇਹ ਸਾਰਾ ਕੁਛ ਸਿਹਾ, ਇਸ ਦੌਰ ਦੇ ਵਿੱਚੋਂ ਉਹ ਨਿਕਲੀ ਸੀਗੀ। ਅਤੇ ਉਹ ਕਿੱਦਾਂ ਨਿਕਲੀ ਸੀਗੀ, ਦੇਖੋ, ਉਸ ਲੜਕੀ ਦੇ ਮਤਲਬ ਤਾਂ ਉਹ ਹਮੇਸ਼ਾ ਹੀ ਜਿੱਦਾਂ ਉਹਨਾਂ ਦੇ ਘਰ ਦਾ ਮਾਹੌਲ ਇੱਦਾਂ ਦਾ ਸੀਗਾ ਕਿ ਉਹ ਕਦੀ ਵੀ ਜਿੱਦਾਂ ਗੁਰਬਾਣੀ ਲੜ ਨਹੀਂ ਲੱਗੇ, ਜਾਂ ਉਹਨਾਂ ਦੇ ਮਾਤਾ ਪਿਤਾ ਸੀਗੇ, ਉਹਨਾਂ ਨੇ ਆਪਣੇ ਬੱਚਿਆਂ ਨੂੰ ਉਸ ਗੁਰਬਾਣੀ ਬਾਰੇ ਕੁਛ ਨਹੀਂ ਦੱਸਿਆ, ਉਸ ਗੁਰੂ ਮਹਾਰਾਜ ਜੀ ਬਾਰੇ ਕੁਛ ਨਹੀਂ ਦੱਸਿਆ, ਤਾਂ ਉਹ ਬੱਚੇ ਦਾ ਜਿਹੜਾ ਸੁਭਾਅ ਆਟੋਮੈਟਿਕਲੀ ਉਸ ਤਰ੍ਹਾਂ ਦਾ ਹੋ ਗਿਆ। ਉਹ ਲੜਕੀ ਕਹਿੰਦੀ, ਮੈਂ ਨਾ ਆਪਣੀ ਲਾਈਫ ਦੇ ਵਿੱਚ ਬੜੀ ਮਤਲਬ ਕਿ ਪ੍ਰੈਕਟੀਕਲ ਰਹਿੰਦੀ ਸੀ। ਅਗਰ ਮੈਨੂੰ ਕੋਈ ਕਹਿੰਦਾ ਸੀ, ਰੱਬ ਬਾਰੇ ਕੋਈ ਗੱਲ ਕਰਦਾ ਸੀ, ਤਾਂ ਮੈਂ ਹੱਸ ਕੇ ਟਾਲ ਦਿੰਦੀ ਸੀ ਕਿ ਜਿਹੜੀ ਚੀਜ਼ ਦਿਖਦੀ ਨਹੀਂ, ਜਿਹੜੀ ਚੀਜ਼ ਕਿਤੇ ਮਹਿਸੂਸ ਹੀ ਨਹੀਂ ਹੁੰਦੀ ਹੈਗੀ, ਉਹ ਕਿਸ ਤਰ੍ਹਾਂ ਹੋ ਸਕਦੀ ਆ। ਮਤਲਬ ਕਿ ਉਹ ਜਦੋਂ ਵੀ ਕੋਈ ਉਸਨੂੰ ਇੱਦਾਂ ਦਾ ਇਨਸਾਨ ਮਿਲਦਾ ਤਾਂ ਉਹ ਉਹਦੇ ਨਾਲ ਤਰਕ ਕਰਦੀ ਸੀ ਕਿ ਵੀ ਨਹੀਂ, ਇਹ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ ਕੁਛ ਵੀ ਲਾਈਫ ਦੇ ਵਿੱਚ, ਅਤੇ ਤੁਸੀਂ ਇੰਜੋਏ ਕਰੋ ਲਾਈਫ ਨੂੰ, ਆਪਣੀ ਲਾਈਫ ਨੂੰ ਵਿੱਚ ਅੱਗੇ ਵਧੋ। ਕਾਫੀ ਪੜ੍ਹੀ ਲਿਖੀ ਸੀ ਉਹ ਲੜਕੀ। ਉਹਦੇ ਨਾਲ ਉਹਦੀ ਜਿਹੜੀ ਫਰੈਂਡ ਸੀਗੀ, ਉਹ ਕਹਿੰਦੀ ਮੇਰੀ ਉਹ ਫਰੈਂਡ ਵੀ ਜਿੱਦਾਂ ਨਾ ਗੁਰੂ ਮਹਾਰਾਜ ਨੂੰ ਮੰਨਦੀ ਸੀਗੀ, ਉਹਨੇ ਅੰਮ੍ਰਿਤਪਾਨ ਕੀਤਾ ਹੋਇਆ ਸੀ। ਉਹ ਕਹਿੰਦੀ ਮੈਂ ਉਹਨੂੰ ਵੀ ਮਖੌਲ ਕਰਦੀ ਰਹਿੰਦੀ ਹੁੰਦੀ ਸੀ ਕਿ ਕੀ ਤੂੰ ਹੁਣ ਐਸੀ ਇੰਨੀ ਛੋਟੀ ਉਮਰ ਦੇ ਵਿੱਚ ਹੀ ਅੰਮ੍ਰਿਤ ਛਕ ਲਿਆ, ਇੰਨੀ ਛੋਟੀ ਉਮਰ ਦੇ ਵਿੱਚ ਹੀ ਤੂੰ ਇਸ ਪਾਸੇ ਲੱਗ ਗਈ ਆ, ਇਹ ਕੁਛ ਨਹੀਂ ਹੁੰਦਾ ਹੈਗਾ, ਇਹ ਤਾਂ ਐਵੇਂ ਹੀ ਬਸ ਇੱਕ ਦਿਮਾਗ ਦਾ ਵਹਿਮ ਆ ਇਨਸਾਨ ਦੇ ਦਾ। ਜਦੋਂ ਆਪਾਂ ਇਸ ਵਹਿਮ ਦੇ ਵਿੱਚ ਪੈ ਜਾਂਦੇ ਹਾਂ ਤਾਂ ਫਿਰ ਆਪਾਂ ਨੂੰ ਆਟੋਮੈਟਿਕਲੀ ਆਪਣਾ ਦਿਮਾਗ ਉੱਦਾਂ ਦਾ ਹੋ ਜਾਂਦਾ। ਦੇਖੋ, ਉਸ ਕੁੜੀ 'ਤੇ ਇੰਨਾ ਮਤਲਬ ਕਿ ਪ੍ਰਭਾਵ ਪਿਆ ਹੋਇਆ ਸੀ ਘਰ ਦੇ ਜਿਹੜਾ ਪਾਲਣ ਪੋਸ਼ਣ ਦਾ। ਇਸ ਤਰ੍ਹਾਂ ਜੀ ਦਿਨ ਲੰਘਦੇ ਗਏ ਅਤੇ ਉਹ ਆਪਣੀ ਲਾਈਫ ਦੇ ਵਿੱਚ ਆਪਣੀ ਪੜ੍ਹਾਈ ਕਰਦੀ ਗਈ। ਕੁੜੀ ਕਹਿੰਦੀ ਵੀ ਮੈਂ ਆਪਣੀ ਲਾਈਫ ਦੇ ਵਿੱਚ ਕਾਫੀ ਕੁਛ ਜਿੱਦਾਂ ਕਾਫੀ ਪੜ੍ਹਾਈ ਕੀਤੀ। ਉਹ ਕਹਿੰਦੀ ਮੇਰਾ ਭਰਾ ਸੀਗਾ ਛੋਟਾ, ਉਹ ਵੀ ਪੜ੍ਹ ਲਿਖ ਗਿਆ, ਪਰ ਉਹ ਜਿੱਦ ਕਰਨ ਲੱਗਿਆ ਕਿ ਮੈਂ ਤਾਂ ਬਾਹਰ ਹੀ ਜਾਣਾ, ਅਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਬੱਚੇ ਬਾਹਰ ਨੂੰ ਜ਼ਿਆਦਾ ਭੱਜਦੇ ਆ। ਤਾਂ ਉਹ ਕਹਿੰਦੀ ਮੈਂ ਉਸਨੂੰ ਬਹੁਤ ਰੋਕਿਆ ਕਿ ਆਪਾਂ ਤਾਂ ਦੋਨੇ ਭੈਣ ਭਰਾ ਇੱਥੇ ਹੀ ਆਪਾਂ ਰਹਿੰਦੇ ਹਾਂ, ਤੂੰ ਬਾਹਰ ਜਾ ਕੇ ਕੀ ਕਰਨਾ? ਉਹ ਕਹਿੰਦਾ ਨਹੀਂ, ਕਿ ਮੈਂ ਬਾਹਰ ਹੀ ਜਾਣਾ। ਇਸ ਤਰ੍ਹਾਂ ਜੀ ਉਹ ਕਹਿੰਦੀ ਕਿ ਮੇਰਾ ਭਰਾ ਬਾਹਰ ਚਲਿਆ ਗਿਆ, ਕਿ ਮੇਰੀ ਲਾਈਫ ਇਸੇ ਤਰ੍ਹਾਂ ਚੱਲਦੀ ਰਹੀ। ਤਾਂ ਉਹ ਕਹਿੰਦੀ ਇੱਕ ਦਿਨ ਮੇਰੇ ਡੈਡੀ ਜ਼ਿਆਦਾ ਬਿਮਾਰ ਹੋ ਗਏ ਅਤੇ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ, 2-4 ਮਹੀਨਿਆਂ ਬਾਅਦ ਉਹਨਾਂ ਦੀ ਡੈਥ ਹੋ ਗਈ। ਅਤੇ ਕਹਿੰਦੀ ਵੀ ਸਾਡੇ ਘਰ ਦੇ ਵਿੱਚ ਡੈਡੀ ਹੀ ਕਮਾਉਣ ਵਾਲੇ ਸੀਗੇ ਅਤੇ ਭਰਾ ਤਾਂ ਮੇਰਾ ਆਪਣੀ ਲਾਈਫ ਦੇ ਵਿੱਚ ਸਟਰਗਲ ਕਰ ਰਿਹਾ ਸੀ। ਅਤੇ ਕਹਿੰਦੀ ਮੈਂ ਇਸੇ ਤਰ੍ਹਾਂ ਹੈ ਨਾ ਜ਼ਿੰਦਗੀ ਦੇ ਵਿੱਚੋਂ ਲੰਘ ਰਹੀ ਸੀ ਤਾਂ ਵਿਚਰ ਰਹੀ ਸੀ। ਤਾਂ ਕਹਿੰਦੀ ਮੈਂ ਬਹੁਤ ਜਿੱਦਾਂ ਜੋਬਾਂ ਲੱਭੀਆਂ, ਚਲੋ ਮੈਨੂੰ ਜੋਬ ਵੀ ਲੱਭ ਗਈ, ਮੈਂ ਆਪਣੀ ਲਾਈਫ ਦੇ ਵਿੱਚ ਠੀਕ ਸੀਗੀ। ਅਤੇ ਮੇਰਾ ਪ੍ਰੈਕਟੀਕਲੀ ਮਾਇੰਡ ਆ ਜਿਹੜਾ ਮਤਲਬ ਕਿ ਉਹ ਉਸੇ ਤਰ੍ਹਾਂ ਦਾ ਬਣ ਗਿਆ ਸੀਗਾ ਕਿ ਮਤਲਬ ਹਰੇਕ ਗੱਲ ਨੂੰ ਮੈਂ ਇਗਨੋਰ ਕਰਦੀ ਸੀ, ਬਸ ਆਪਣੀ ਫਰੈਂਡਸ ਦੇ ਨਾਲ ਬਿਜ਼ੀ ਰਹਿੰਦੀ ਸੀ, ਆਪਣੀ ਲਾਈਫ 'ਚ ਬਿਜ਼ੀ ਰਹਿੰਦੀ ਸੀ। ਅਤੇ ਉਹ ਕਹਿੰਦੀ ਮੇਰੀ ਮਤਲਬ ਜਿਹੜੀ ਮੰਮੀ ਸੀਗੀ, ਉਹ ਵੀ ਕਦੀ ਵੀ ਜਿੱਦਾਂ ਗੁਰੂ ਮਹਾਰਾਜ ਦੇ ਜਿੱਦਾਂ ਬਾਣੀ ਦਾ ਕਦੀ ਪਾਠ ਕਰਦੀ ਨਹੀਂ ਮੈਂ ਦੇਖੀ ਕਦੀ, ਮਤਲਬ ਕਿ ਉਹਨਾਂ ਦੇ ਲੜ ਨਹੀਂ ਸੀ ਉਹ ਲੱਗੀ ਹੋਈ। ਉਹਨੇ ਵੀ ਕਦੀ ਮੇਰਾ ਕੋਈ ਫਿਕਰ ਨਹੀਂ ਕੀਤਾ ਕਿ ਜਾਂ ਮੇਰੀ ਕੁੜੀ ਕਿੱਥੇ ਜਾਂਦੀ ਆ ਜਾਂ ਇਹਦਾ ਵਿਆਹ ਕਰਨਾ ਜਾਂ ਕਿੱਦਾਂ ਕਰਨਾ। ਅਤੇ ਉਹ ਕਹਿੰਦੀ ਇਸ ਤਰ੍ਹਾਂ ਹੀ ਟਾਈਮ ਲੰਘਦਾ ਰਿਹਾ ਹੈ ਨਾ। ਕਹਿੰਦੀ ਵੀ ਜਦੋਂ ਕਾਫੀ ਟਾਈਮ ਬਾਅਦ ਮੈਨੂੰ ਮੇਰੀ ਉਹ ਫਰੈਂਡ ਮਿਲੀ ਜਿਹਨੇ ਅੰਮ੍ਰਿਤਪਾਨ ਕੀਤਾ ਹੋਇਆ ਸੀ, ਮੈਂ ਜਿਹਨੂੰ ਮਖੌਲ ਉਡਾਉਂਦੀ ਹੁੰਦੀ ਸੀ। ਜਦ ਮੈਂ ਉਹਨੂੰ ਦੇਖਿਆ ਤਾਂ ਉਹਦਾ ਵਿਆਹ ਹੋਇਆ ਹੋਇਆ ਸੀ ਅਤੇ ਉਹਦੇ ਦੋ ਬੱਚੇ ਵੀ ਸੀਗੇ ਅਤੇ ਉਹ ਆਪਣੀ ਜੋਬ ਵੀ ਕਰਦੀ ਸੀ, ਆਪਣੀ ਲਾਈਫ 'ਚ ਬਹੁਤ ਖੁਸ਼ ਸੀਗੀ। ਉਹ ਕਹਿੰਦੀ ਉਸ ਦਿਨ ਮੈਨੂੰ ਇੱਦਾਂ ਮਹਿਸੂਸ ਹੋਇਆ ਕਿ ਵੀ ਮੈਂ ਆਪਣੀ ਲਾਈਫ ਦੇ ਵਿੱਚ ਕਿੱਧਰ ਨੂੰ ਜਾ ਰਹੀ ਹਾਂ, ਮੇਰਾ ਤਾਂ ਹਜੇ ਤੱਕ ਵਿਆਹ ਵੀ ਨਹੀਂ ਹੋਇਆ ਹੈਗਾ। ਤਾਂ ਕਹਿੰਦੀ ਇੱਕ ਦਿਨ ਮੈਂ ਆਪਣੀ ਮਾਂ ਨੂੰ ਕਿਹਾ ਕਿ ਵੀ ਮੰਮੀ, ਤੁਸੀਂ ਮੇਰੇ ਵਿਆਹ ਬਾਰੇ ਕਦੇ ਨਹੀਂ ਸੋਚਿਆ, ਕਦੇ ਗੱਲ ਨਹੀਂ ਕੀਤੀ। ਤਾਂ ਉਹਦੀ ਮੰਮੀ ਕਹਿੰਦੀ ਕਿ ਨਹੀਂ, ਮੈਂ ਤਾਂ ਤਾਂ ਨਹੀਂ ਸੋਚਿਆ ਕਿ ਤੂੰ ਆਪ ਹੀ ਕੋਈ ਨਾ ਕੋਈ ਲੱਭ ਲਏਂਗੀ, ਹੈ ਨਾ, ਤਾਂ ਆਪਣੀ ਪਸੰਦ ਦਾ। ਤਾਂ ਉਹ ਕਹਿੰਦੀ ਮੈਨੂੰ ਬੜੀ ਹੈਰਾਨੀ ਹੋਈ ਕਿ ਅਸੀਂ ਪੰਜਾਬ ਵਿੱਚ ਰਹਿੰਦੇ ਹਾਂ ਤਾਂ ਵੀ ਮੇਰੀ ਮੰਮੀ ਨੇ ਮੈਨੂੰ ਇਸ ਤਰ੍ਹਾਂ ਕਿਉਂ ਕਿਹਾ। ਤਾਂ ਉਹ ਕਹਿੰਦੀ ਕਿ ਮੈਂ ਆਪਣੀ ਮੰਮੀ ਨੂੰ ਕਿਹਾ ਕਿ ਵੀ ਮੈਂ ਹੁਣ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਲੱਭੋ, ਮੈਂ ਜਿਸ ਤਰ੍ਹਾਂ ਦਾ ਵੀ ਤੁਸੀਂ ਲੱਭੋਗੇ ਮੈਂ ਉਸ ਹਿਸਾਬ ਨਾਲ ਦੇਖ ਕੇ ਆਪਣੀ ਪਸੰਦ ਦਾ ਕਰਵਾ ਲੂੰਗੀ। ਤਾਂ ਇਸ ਤਰ੍ਹਾਂ ਉਹਦੀ ਮੰਮੀ ਨੇ ਹੈ ਨਾ ਆਲੇ ਦੁਆਲੇ ਚਲੋ ਜਿਹੜੇ ਉਹਨੂੰ ਜਾਣਦੀਆਂ ਸੀ, ਬਜ਼ੁਰਗ ਬੁੜੀਆਂ ਜਾਂ ਕੋਈ ਹੈ ਨਾ ਰਿਸ਼ਤੇਦਾਰ ਭੈਣ ਭਰਾ, ਉਹਨਾਂ ਨੂੰ ਕਿਹਾ ਰਿਸ਼ਤੇ ਬਾਰੇ। ਪਰ ਸਾਰੇ ਹੀ ਕਹਿੰਦੇ ਕਿ ਹੁਣ ਤਾਂ ਇਹਦੀ ਇੰਨੀ ਉਮਰ ਹੋ ਗਈ ਆ, ਹੁਣ ਤਾਂ ਇਹਨੂੰ ਕੋਈ ਵਿਆਹਿਆ ਹੋਇਆ ਹੀ ਲੱਭੂਗਾ, ਹੈ ਨਾ, ਹੁਣ ਤਾਂ ਇਹਦੇ ਨਾਲ ਕਿਸੇ ਨੇ ਵਿਆਹ ਨਹੀਂ ਕਰਵਾਉਣਾ, ਇਸ ਤਰ੍ਹਾਂ ਕੋਈ ਬੱਚਿਆਂ ਵਾਲਾ ਲੱਭੂਗਾ ਜਾਂ ਹੈ ਨਾ। ਅਤੇ ਲੋਕ ਵੀ ਗੱਲ ਟਿੱਚਰਾਂ ਕਰਦੇ ਸੀ ਕਿ ਵੀ ਦੱਸ ਹੁਣ ਸਾਰੀ ਜ਼ਿੰਦਗੀ ਪੜ੍ਹਦੀ ਦੀ ਲੰਘ ਗਈ, ਵੀ ਹੁਣ ਤਾਂ ਇਹ ਕੁਆਰੀ ਰਹੂਗੀ, ਹੁਣ ਇਹਦਾ ਕੀ ਬਣਨਾ, ਰਹਿਣ ਦਿਓ ਹੁਣ ਤੁਸੀਂ ਵਿਆਹ ਕਰਨ ਨੂੰ ਇਹਦਾ, ਹੈ ਨਾ। ਅਤੇ ਇਸ ਤਰ੍ਹਾਂ ਉਹ ਕਹਿੰਦੀ ਮੇਰੇ ਮਨ 'ਤੇ ਬਹੁਤ ਜ਼ਿਆਦਾ ਅਸਰ ਹੋਇਆ। ਕਹਿੰਦੀ ਮੈਂ ਆਪਣੀ ਉਹ ਸਹੇਲੀ ਨੂੰ ਕਦੀ ਫੋਨ ਨਹੀਂ ਸੀ ਕੀਤਾ, ਕਦੀ ਉਹਦੇ ਨਾਲ ਗੱਲ ਨਹੀਂ ਸੀ ਕੀਤੀ। ਕਹਿੰਦੀ ਉਸ ਦਿਨ ਮੇਰਾ ਮਨ ਬੜਾ ਦੁਖੀ ਸੀ। ਕਹਿੰਦੀ ਮੈਂ ਉਹਦੇ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਕਰਕੇ ਹੈ ਨਾ, ਸਾਰੇ ਕਹਿੰਦੇ ਆ ਕਿ ਤੇਰੀ ਤਾਂ ਉਮਰ ਲੰਘ ਗਈ, ਵੀ ਤੇਰਾ ਵਿਆਹ ਨਹੀਂ ਹੋਣਾ। ਕਹਿੰਦੀ ਮੈਂ ਚਾਹੁੰਦੀ ਹਾਂ ਕਿ ਮੇਰੀ ਵੀ ਕੋਈ ਲਾਈਫ ਹੋਵੇ, ਮੇਰੀ ਵੀ ਫੈਮਿਲੀ ਹੋਵੇ, ਹੈ ਨਾ। ਤਾਂ ਉਹ ਜਿਸ ਤਰ੍ਹਾਂ ਉਸ ਤੋਂ ਬਾਅਦ ਦੋਨੇ ਜਾਣੀਆਂ ਮਿਲੀਆਂ ਤਾਂ ਉਹ ਕਹਿੰਦੀ ਵੀ ਤੂੰ ਹੈ ਨਾ ਵੀ ਮਤਲਬ ਕਿ ਕੋਈ ਗੱਲ ਨਹੀਂ, ਤੇਰਾ ਹੌਲੀ ਹੌਲੀ ਹੋ ਜਾਊਗਾ, ਕਿਤੇ ਨਾ ਕਿਤੇ ਗੁਰੂ ਮਹਾਰਾਜ ਜੀ ਕਿਤੇ ਨਾ ਕਿਤੇ ਤੇਰੇ 'ਤੇ ਕਿਰਪਾ ਕਰਨਗੇ, ਤੇਰਾ ਹੋ ਜਾਊਗਾ। ਉਹ ਕਹਿੰਦੀ ਮੈਂ ਫਿਰ ਉਹਦੇ 'ਤੇ ਤਰਕ ਕੀਤਾ ਵੀ ਤੂੰ ਇਹ ਕੀ ਕਹੀ ਜਾਂਦੀ ਆ, ਵੀ ਤੈਨੂੰ ਪਤਾ ਮੈਂ ਪਹਿਲਾਂ ਤੋਂ ਇਹਨਾਂ ਚੀਜ਼ਾਂ ਨੂੰ ਮੰਨਦੀ ਨਹੀਂ ਹੈਗੀ, ਹੈ ਨਾ। ਤਾਂ ਉਹ ਕਹਿੰਦੀ ਚੱਲ ਕੋਈ ਗੱਲ ਨਹੀਂ ਹੈਗੀ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਲੈ ਕੇ ਜਾਣਾ ਚਾਹੁੰਦੀ ਹਾਂ, ਸਿਰਫ ਮੇਰੇ ਲਈ ਤੂੰ ਚੱਲ, ਹੈ ਨਾ। ਤਾਂ ਉਹ ਆਪਣੇ ਜਿੱਦਾਂ ਉਹਦੇ ਕਰਕੇ ਨਾਲ ਚਲੇ ਗਈ। ਉਹ ਉਹਨੂੰ ਸ਼ਹੀਦਾਂ ਸਾਹਿਬ ਗੁਰਦੁਆਰਾ ਲੈ ਗਈ ਅਤੇ ਉੱਥੇ ਜਾ ਕੇ ਉਹਨੇ ਉਹਨੂੰ ਦੱਸਿਆ ਕਿ ਇਸ ਤਰ੍ਹਾਂ ਤੂੰ ਮਤਲਬ ਕਿ ਅਰਦਾਸ ਕਰਨੀ, ਇਸ ਤਰ੍ਹਾਂ ਮੱਥਾ ਟੇਕਣਾ। ਉਹ ਕਹਿੰਦੀ ਵੀ ਜਦੋਂ ਮੈਂ ਹੈ ਨਾ ਸ਼ਹੀਦਾਂ ਸਾਹਿਬ ਗੁਰਦੁਆਰਾ ਗਈ, ਇਹ ਸੱਚੀ ਘਟਨਾ ਜੀ, ਇਹ ਕੋਈ ਮਨ ਘੜਤ ਕਹਾਣੀ ਨਹੀਂ। ਜਿਹੜੇ ਗੁਰੂ ਸਾਹਿਬ ਨੂੰ ਮੰਨਦੇ ਨੇ, ਜਿਹੜੇ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਦੇ ਲੜ ਲੱਗੇ ਹੋਏ ਨੇ, ਉਹਨਾਂ ਨੂੰ ਪਤਾ ਕਿ ਇਹ ਕਹਾਣੀ ਨਹੀਂ, ਇਹ ਸੱਚੀ ਗੱਲ ਆ। ਉਹ ਕਹਿੰਦੀ ਜਦੋਂ ਮੈਂ ਉੱਥੇ ਗਈ, ਉੱਥੇ ਜਾ ਕੇ ਜਦੋਂ ਮੈਂ ਆਪਣੇ ਜਿੱਦਾਂ ਆਪਾਂ ਮੱਥਾ ਟੇਕਣ ਤੋਂ ਪਹਿਲਾਂ ਪੈਰ ਧੋਂਦੇ ਹਾਂ, ਪੈਰ ਧੋਤੇ, ਤਾਂ ਕਹਿੰਦੀ ਜਦੋਂ ਮੈਂ ਅੰਦਰ ਕਦਮ ਰੱਖਿਆ, ਕਹਿੰਦੀ ਮੈਨੂੰ ਇੱਕ ਨਾ ਅੰਦਰੋਂ ਝਟਕਾ ਜਿਹਾ ਲੱਗਿਆ, ਇੱਕ ਜਿੱਦਾਂ ਇੱਕ ਨਾ ਅੰਦਰ ਮਨ ਨੂੰ ਅਜੀਬ ਜਿਹੀ ਸ਼ਾਂਤੀ ਜਿਹੀ ਮਤਲਬ ਕਿ ਮਿਲੀ। ਕਹਿੰਦੀ ਮੈਂ ਆਪਣੀ ਉਹਨੂੰ ਫਰੈਂਡ ਨੂੰ ਵੀ ਨਹੀਂ ਦੱਸਿਆ, ਮੈਂ ਗਾਂਹ ਚੱਲੀ ਗਈ, ਹੈ ਨਾ। ਕਹਿੰਦੀ ਫਿਰ ਮੈਨੂੰ ਕਹਿੰਦੀ ਵੀ ਤੂੰ ਇੱਥੇ ਅਰਦਾਸ ਕਰ ਲਾ ਗੁਰੂ ਮਹਾਰਾਜ ਜੀ ਅੱਗੇ, ਹੈ ਨਾ, ਜੋ ਵੀ ਤੈਨੂੰ ਚਾਹੀਦਾ, ਹੈ ਨਾ, ਤੂੰ ਮਹਾਰਾਜ ਜੀ ਦਾ ਮਤਲਬ ਕਿ ਧਿਆਨ ਰੱਖ। ਉਹ ਕਹਿੰਦੀ ਮੈਂ ਵੀ ਕਿਹਨੂੰ ਕਿੱਥੇ ਅਰਦਾਸ ਕਰਾਂ, ਵੀ ਕੋਈ ਦਿਖਦਾ ਨਹੀਂ। ਉਹ ਕਹਿੰਦੀ ਨਹੀਂ, ਤੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਮੂਹਰੇ ਅਰਦਾਸ ਕਰ। ਉਹ ਕਹਿੰਦੀ ਚਲ ਠੀਕ ਆ।
ਕਹਿੰਦੀ ਮੈਂ ਉਹਦੇ ਕਹੇ 'ਤੇ ਜਿੱਦਾਂ ਨਾ ਅਰਦਾਸ ਕੀਤੀ ਵੀ ਮੈਨੂੰ ਤਾਂ ਤੈਨੂੰ ਕਦੀ ਦੇਖਿਆ ਨਹੀਂ ਪਰਮਾਤਮਾ, ਵੀ ਮੈਂ ਤਾਂ ਇੰਨੀ ਤਰਕਵਾਦੀ ਸੀਗੀ ਵੀ ਮੈਨੂੰ ਜ਼ਿੰਦਗੀ ਦੇ ਮੇਰੇ ਇਹਨਾਂ ਦੁੱਖਾਂ ਨੇ ਮੈਨੂੰ ਇੱਥੇ ਲਿਆ ਕੇ ਖੜ੍ਹਾ ਕਰਤਾ ਕਿ ਅੱਜ ਮੈਂ ਤੇਰੇ ਅੱਗੇ ਅਰਦਾਸ ਕਰ ਰਹੀ ਹਾਂ, ਬੇਨਤੀ ਕਰ ਰਹੀ ਹਾਂ ਵੀ ਮਤਲਬ ਮੇਰੀ ਜ਼ਿੰਦਗੀ ਵਿੱਚ ਵੀ ਬਹੁਤ ਦੁਖੀ ਹਾਂ ਮੈਂ, ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਨੇ, ਮੇਰੀ ਕੋਈ ਸੈਟਲਮੈਂਟ ਨਹੀਂ ਹੈਗੀ, ਵੀ ਮੈਂ ਆਪਣੀ ਇਸ ਫਰੈਂਡ ਦੇ ਕਹਿਣ 'ਤੇ ਤੁਹਾਡੇ ਦਰ 'ਤੇ ਆਈ ਹਾਂ ਅਤੇ ਵੀ ਮੈਨੂੰ ਵੀ ਕੋਈ ਰਾਹ ਦਿਖਾਓ, ਮੇਰੇ 'ਤੇ ਕਿਰਪਾ ਕਰੋ। ਇਸ ਤਰ੍ਹਾਂ ਉਹ ਕਹਿੰਦੀ ਮੇਰੀ ਫਰੈਂਡ ਨੇ ਦੇਗ ਕਰਵਾਈ, ਅਰਦਾਸ ਕਰਵਾਈ। ਕਹਿੰਦੀ ਮੈਨੂੰ ਉਸ ਦਿਨ ਹੈ ਨਾ ਘਰੇ ਆ ਕੇ ਵੀ ਅਜੀਬ ਜਿਹੀ ਸੁੱਖ ਸ਼ਾਂਤੀ, ਜਿੱਦਾਂ ਅੰਦਰ ਮਨ ਦੇ ਨਾ ਅਜੀਬ ਜਿਹੀ ਫੀਲਿੰਗ ਆਈ ਜਾਵੇ, ਕੋਈ ਖਿੱਚ ਜਿਹੀ ਪਈ ਜਾਵੇ। ਕਹਿੰਦੀ ਮੈਂ ਆਪਣੀ ਮੰਮੀ ਨੂੰ ਦੱਸਿਆ ਤਾਂ ਮੇਰੀ ਮੰਮੀ ਕਹਿੰਦੀ ਨਹੀਂ, ਕਈ ਵਾਰੀ ਉੱਦਾਂ ਹੀ ਹੋ ਜਾਂਦਾ, ਆਪਾਂ ਜਦੋਂ ਇੱਦਾਂ ਦੀ ਥਾਂ 'ਤੇ ਜਾਂਦੇ ਹਾਂ ਤਾਂ ਆਪਾਂ ਨੂੰ ਉੱਦਾਂ ਹੀ ਖਿੱਚ ਪੈਣ ਲੱਗ ਜਾਂਦੀ, ਕਿਉਂਕਿ ਉਹਦੀ ਮੰਮੀ ਤਾਂ ਆਪ ਖੁਦ ਨਹੀਂ ਸੀ ਕਿਤੇ ਜਾਂਦੀ, ਕਿਤੇ ਮੰਨਦੀ ਨਹੀਂ ਸੀਗੀ। ਤਾਂ ਉਹ ਕਹਿੰਦੀ ਮੈਂ ਇਸੇ ਤਰ੍ਹਾਂ ਹੈ ਨਾ ਕਹਿੰਦੀ ਆਪਣਾ ਦਿਨ ਲੰਘ ਗਏ। ਕਹਿੰਦੀ ਫਿਰ ਮੈਂ ਆਪਣੀ ਫਰੈਂਡ ਨੂੰ ਕਿਹਾ ਵੀ ਆਪਾਂ ਉੱਥੇ ਚੱਲੀਏ, ਵੀ ਮੇਰੇ ਮਨ ਨੂੰ ਬੜੀ ਸ਼ਾਂਤੀ ਜਿਹੀ ਮਿਲੀ ਆ, ਬੜਾ ਸਕੂਨ ਜਿਹਾ ਮਿਲਿਆ। ਤਾਂ ਕਹਿੰਦੀ ਮੇਰੀ ਫਰੈਂਡ ਤਾਂ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਜਾਂਦੀ ਸੀ ਬਾਬਾ ਜੀ ਦੇ, ਤਾਂ ਕਹਿੰਦੀ ਮੈਨੂੰ ਉਹ ਨਾਲ ਲੈ ਗਈ। ਤਾਂ ਕਹਿੰਦੀ ਜਦੋਂ ਮੈਂ ਉੱਥੇ ਗਈ, ਕਹਿੰਦੀ ਮੈਨੂੰ ਉਹ ਕਹਿੰਦੀ ਵੀ ਅੱਜ ਸੰਡੇ ਆ, ਵੀ ਅੱਜ ਚੁਪਹਿਰਾ ਸਾਹਿਬ ਸੰਗਤ ਕੱਟਣ ਆਉਂਦੀ ਆ, ਵੀ ਬਹੁਤ ਜ਼ਿਆਦਾ ਭੀੜ ਹੋਣੀ ਆ, ਵੀ ਤੂੰ ਘਬਰਾਈ ਨਾ। ਤਾਂ ਉਹ ਕਹਿੰਦੀ ਨਹੀਂ ਕੋਈ ਗੱਲ ਨਹੀਂ। ਉਹ ਕਹਿੰਦੀ ਜਦੋਂ ਮੈਂ ਗਈ ਉੱਥੇ ਤਾਂ ਕਹਿੰਦੀ ਅਖੇ ਵੀ ਉਸ ਲੜਕੀ ਨੇ ਦੱਸਿਆ, ਕਹਿੰਦੀ ਜਦੋਂ ਮੈਂ ਉੱਥੇ ਗਈ ਨਾ, ਸੰਗਤ ਦੇਖੀ, ਕਹਿੰਦੀ ਪਹਿਲਾਂ ਤਾਂ ਮੈਨੂੰ ਦੇਖ ਕੇ ਹੀ ਇੱਦਾਂ ਹੋ ਗਿਆ ਵੀ ਇੰਨੀ ਦੁਨੀਆ, ਇੰਨੀ ਸੰਗਤ, ਵੀ ਮੈਂ ਕਿਹੜੀ ਦੁਨੀਆ ਵਿੱਚ ਰਹਿੰਦੀ ਸੀ ਕਿ ਮੈਂ ਤਾਂ ਕਹਿੰਦੀ ਸੀ ਰੱਬ ਹੈ ਹੀ ਨਹੀਂ ਹੈਗਾ, ਪਰਮਾਤਮਾ ਹੈ ਹੀ ਨਹੀਂ ਹੈਗਾ, ਮੈਨੂੰ ਤਾਂ ਗੁਰਬਾਣੀ ਬਾਰੇ ਕੁਛ ਪਤਾ ਹੀ ਨਹੀਂ ਸੀਗਾ। ਤਾਂ ਉਹ ਕਹਿੰਦੀ ਇਸ ਤਰ੍ਹਾਂ ਮੈਂ ਮਨ ਦੇ ਵਿੱਚ ਸੋਚਾਂ ਸੋਚਦੀ ਜਦੋਂ ਮੈਂ ਗੁਰੂ ਮਹਾਰਾਜ ਜੀ ਦੇ ਅੱਗੇ ਗਈ ਹੈ ਨਾ, ਮੈਂ ਅਰਦਾਸ ਬੇਨਤੀ ਕੀਤੀ ਅਤੇ ਆਪਣੇ ਸਿੰਘਾਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਆ ਕੇ ਅਰਦਾਸ ਬੇਨਤੀ ਕਰਕੇ ਸਿੰਘਾਂ ਤੋਂ ਅਰਦਾਸ ਕਰਵਾਈ ਹੈ ਨਾ। ਅਤੇ ਕਹਿੰਦੀ ਫਿਰ ਹੈ ਨਾ ਮੇਰੀ ਸਹੇਲੀ ਨੇ ਕਿਹਾ ਕਿ ਤੂੰ ਗੁਰਬਾਣੀ ਪੜ੍ਹ, ਜਿੰਨੀ ਤੇਥੋਂ ਪੜ੍ਹ ਹੁੰਦੀ ਇੱਥੇ ਬੈਠ ਕੇ ਪੜ੍ਹ। ਤਾਂ ਕਹਿੰਦੀ ਮੈਂ ਗੁਰਬਾਣੀ ਦਾ ਪਾਠ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ, ਚੌਪਾਈ ਸਾਹਿਬ ਦਾ ਪਾਠ ਕੀਤਾ। ਕਹਿੰਦੀ ਉਸ ਤੋਂ ਬਾਅਦ ਕਹਿੰਦੀ ਮੈਂ ਪ੍ਰਸ਼ਾਦ ਲੈ ਕੇ ਘਰ ਆ ਗਈ। ਕਹਿੰਦੀ ਉਸ ਤੋਂ ਬਾਅਦ ਕਹਿੰਦੀ ਮੈਂ ਸਾਰਾ ਦਿਨ ਘਰ ਦੇ ਵਿੱਚ ਹੈ ਨਾ ਤੁਰੀ ਫਿਰਦੀ ਨੇ, ਮਤਲਬ ਜੋਬ 'ਤੇ ਵੀ ਹੈ ਨਾ ਬਾਬਾ ਦੀਪ ਸਿੰਘ ਜੀ ਦਾ ਨਾਂ ਲਈ ਜਾਣਾ, ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਦਾ ਸਿਮਰਨ ਕਰਨਾ। ਪਤਾ ਨਹੀਂ ਕਹਿੰਦੀ ਮੇਰੇ ਅੰਦਰੋਂ ਆਟੋਮੈਟਿਕਲੀ ਉਹ ਚੀਜ਼ਾਂ ਹੋਣ ਲੱਗ ਗਈਆਂ। ਕਹਿੰਦੀ ਫਿਰ ਮੈਂ ਇਸ ਤਰ੍ਹਾਂ ਆਪਣੀ ਫਰੈਂਡ ਨੂੰ ਕਿਹਾ ਕਿ ਆਪਾਂ ਹਰ ਰੋਜ਼ ਜਾਇਆ ਕਰੀਏ, ਤਾਂ ਉਹ ਕਹਿੰਦੀ ਵੀ ਦੂਰ ਬਹੁਤ ਪੈਂਦਾ, ਆਪਾਂ ਹਰ ਰੋਜ਼ ਨਹੀਂ ਜਾ ਸਕਦੇ, ਆਪਾਂ ਹਰੇਕ ਸੰਡੇ ਜਾ ਸਕਦੇ ਹਾਂ, ਨਾਲੇ ਆਪਾਂ ਚੁਪਹਿਰਾ ਸਾਹਿਬ ਕੱਟ ਆਇਆ ਕਰਾਂਗੇ। ਤਾਂ ਕਹਿੰਦੀ ਮੈਂ ਸੋਚਿਆ ਕਿ ਮੈਨੂੰ ਵੀ ਛੁੱਟੀ ਹੁੰਦੀ ਆ। ਕਹਿੰਦੀ ਮੈਂ ਇਸੇ ਤਰ੍ਹਾਂ ਹੈ ਨਾ ਕਹਿੰਦੀ ਚੁਪਹਿਰਾ ਸਾਹਿਬ ਕੱਟਣ ਲਈ ਉੱਥੇ ਜਾਣ ਲੱਗ ਗਈ। ਉੱਥੇ ਜਾ ਕੇ ਕਹਿੰਦੀ ਮੈਨੂੰ ਬੜਾ ਇੱਦਾਂ ਸੁੱਖ, ਮਤਲਬ ਕਿ ਮਨ ਨੂੰ ਖੁਸ਼ੀ ਜਿਹੀ ਹੋਣੀ ਅੰਦਰੋਂ। ਕਹਿੰਦੀ ਇੱਕ ਦਿਨ ਕਹਿੰਦੀ ਜਦੋਂ ਮੈਂ ਦੂਜਾ ਚੁਪਹਿਰਾ ਸਾਹਿਬ ਕੱਟਣ ਗਈ ਤਾਂ ਕਹਿੰਦੀ ਮੈਂ ਬੈਠੀ ਤਾਂ ਮੇਰੇ ਨਾ ਕਹਿੰਦੀ ਅੱਖਾਂ 'ਚੋਂ ਪਾਣੀ ਆਈ ਜਾਵੇ। ਕਹਿੰਦੀ ਨਾ ਮੈਨੂੰ ਕੋਈ ਦੁੱਖ ਮਤਲਬ ਮਹਿਸੂਸ ਹੁੰਦਾ ਸੀ, ਨਾ ਕੁਛ ਹੋਰ। ਕਹਿੰਦੀ ਮੈਨੂੰ ਸਮਝ ਨਹੀਂ ਸੀ ਆਉਂਦੀ ਵੀ ਮੇਰੇ ਅੱਖਾਂ 'ਚੋਂ ਹੰਝੂ ਕਾਹਤੇ ਡਿੱਗੀ ਜਾਂਦੇ ਆ। ਤਾਂ ਕਹਿੰਦੀ ਮੈਂ ਆਪਣੀ ਫਰੈਂਡ ਨੂੰ ਦੱਸਿਆ, ਉਹ ਕਹਿੰਦੀ ਤੇਰੇ 'ਤੇ ਬਾਬਾ ਜੀ ਦੀ ਕਿਰਪਾ ਹੋਈ ਹੋਈ ਆ, ਤੂੰ ਡਰ ਨਾ, ਘਬਰਾ ਨਾ, ਮਹਾਰਾਜ ਤੇਰੇ ਨਾਲ ਆ। ਅਤੇ ਇਸ ਤਰ੍ਹਾਂ ਕਹਿੰਦੀ ਵੀ ਮੈਂ ਹੈ ਨਾ ਗੁਰਬਾਣੀ ਦੇ ਲੜ ਲੱਗ ਗਈ। ਤਾਂ ਕਹਿੰਦੀ ਮੈਂ ਘਰੇ ਵੀ ਚੁਪਹਿਰਾ ਸਾਹਿਬ ਦਾ ਪਾਠ ਕਰਨ ਲੱਗ ਗਈ, ਜੋਤ ਜਗਾਉਣ ਹਰ ਐਤਵਾਰ ਕਹਿੰਦੀ ਮੈਂ ਉੱਥੇ ਜਾਣਾ ਅਤੇ ਹਰ ਰੋਜ਼ ਸਵੇਰੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਤਾਂ ਸਵੇਰ ਦੇ ਵੇਲੇ ਕਹਿੰਦੀ ਮੈਂ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰਨਾ, ਜੋਤ ਜਗਾ ਕੇ, ਕੋਲੇ ਜਲ ਰੱਖ ਕੇ, ਤਾਂ ਕਹਿੰਦੀ ਮੈਂ ਬਾਣੀ ਪੜ੍ਹਨੀ। ਇਸੇ ਤਰ੍ਹਾਂ ਕਹਿੰਦੀ ਇੱਕ ਦਿਨ ਮੈਂ ਚੁਪਹਿਰਾ ਸਾਹਿਬ ਕਰਨ ਕਹਿੰਦੀ ਉੱਥੇ ਗਈ ਹੋਈ ਸੀਗੀ ਸ਼ਹੀਦਾਂ ਸਾਹਿਬ। ਉੱਥੇ ਕਹਿੰਦੀ ਜਿਹੜੀ ਮੇਰੀ ਫਰੈਂਡ ਸੀ ਉਹਦੀ ਮਾਸੀ ਅਤੇ ਮਾਸੜ ਨਾਲ ਆਏ ਹੋਏ ਸੀ। ਉਹਨਾਂ ਨੇ ਕਹਿੰਦੀ ਮੈਨੂੰ ਦੇਖਿਆ ਅਤੇ ਉਹਨਾਂ ਨੇ ਮੇਰੀ ਫਰੈਂਡ ਨਾਲ ਗੱਲ ਕੀਤੀ, ਤਾਂ ਕਹਿੰਦੀ ਮੇਰੀ ਫਰੈਂਡ ਨੇ ਕਿਹਾ ਕਿ ਇਹਦਾ ਹਜੇ ਵਿਆਹ ਨਹੀਂ ਹੋਇਆ। ਤਾਂ ਉਹਨਾਂ ਦਾ ਜਿਹੜਾ ਬੇਟਾ ਸੀਗਾ ਉਹ ਵਿਦੇਸ਼ 'ਚ ਸੀਗਾ ਬਾਹਰ, ਉਹ ਆਇਆ ਹੋਇਆ ਸੀ। ਉਹ ਕਹਿੰਦੇ ਵੀ ਅਸੀਂ ਵੀ ਕੁੜੀ ਹੀ ਲੱਭ ਰਹੇ ਹਾਂ, ਵੀ ਉਹਦੀ ਵੀ ਉਮਰ ਇਸ ਕੁੜੀ ਜਿੰਨੀ ਹੋਈ ਆ, ਵੀ ਇਹਨਾਂ ਨਾਲ ਗੱਲ ਕਰੋ ਕਿ ਜੇ ਇਹ ਰਿਸ਼ਤਾ ਹੋ ਜਾਵੇ। ਤਾਂ ਕਹਿੰਦੀ ਜਦੋਂ ਸਾਡੇ ਨਾਲ ਮੇਰੀ ਫਰੈਂਡ ਨੇ ਗੱਲ ਕੀਤੀ, ਤਾਂ ਕਹਿੰਦੀ ਮੈਂ ਜਦੋਂ ਉਸ ਮੁੰਡੇ ਨਾਲ ਗੱਲਬਾਤ ਕੀਤੀ, ਉਹ ਹਮ ਉਮਰ ਸੀਗਾ। ਕਹਿੰਦੀ ਬੇਸ਼ੱਕ ਉਹ ਵਿਦੇਸ਼ 'ਚ ਰਹਿੰਦਾ ਸੀ, ਵਧੀਆ ਜੋਬ ਕਰਦਾ ਸੀ। ਕਹਿੰਦੀ ਮੈਂ ਵੀ ਮੰਨ ਗਈ ਅਤੇ ਮੇਰਾ ਰਿਸ਼ਤਾ ਹੋ ਗਿਆ। ਕਹਿੰਦੀ ਮੈਂ ਮਤਲਬ ਕਿ ਉਸ ਦਿਨ ਤੋਂ ਕਹਿੰਦੀ ਕਿਉਂਕਿ ਉਸ ਲੜਕੇ ਦੇ ਮੰਮੀ ਡੈਡੀ ਪਹਿਲਾਂ ਤੋਂ ਹੀ ਕਹਿੰਦੀ ਉਹ ਗੁਰੂ ਸਾਹਿਬ ਦੇ ਦਰ 'ਤੇ ਜਾਂਦੇ ਸੀਗੇ। ਕਹਿੰਦੀ ਗੁਰੂ ਨੇ ਮੈਨੂੰ ਐਸਾ ਆਪਣੀ ਬਾਣੀ ਨਾਲ ਜੋੜਿਆ, ਐਸਾ ਆਪਣੇ ਚਰਨਾਂ ਨਾਲ ਜੋੜਿਆ, ਅੱਜ ਕਹਿੰਦੀ ਮੇਰੀ ਲਾਈਫ, ਮੇਰੀ ਜ਼ਿੰਦਗੀ ਆ ਜਿਹੜੀ ਇੰਨੀ ਸੁਖੀ ਆ ਮੈਂ। ਸੁਖੀ ਮਤਲਬ ਕਿਵੇਂ ਆ? ਕਹਿੰਦੀ ਦੁੱਖ ਤਾਂ ਮੇਰੀ ਜ਼ਿੰਦਗੀ 'ਚ ਵੀ ਆਉਂਦੇ ਆ, ਪਰ ਉਵੇਂ ਦੇ ਦੁੱਖ ਨਹੀਂ ਆਉਂਦੇ ਕਿ ਮੈਂ ਬਰਦਾਸ਼ਤ ਹੀ ਨਾ ਕਰ ਸਕਾਂ, ਮੈਂ ਸਹਿਣ ਹੀ ਨਾ ਕਰ ਸਕਾਂ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ ਉਹਨੇ ਮੈਨੂੰ ਇੰਨੀ ਸ਼ਕਤੀ ਦਿੱਤੀ ਹੋਈ ਆ ਕਿ ਮੈਂ ਸਾਰੇ ਦੁੱਖਾਂ ਦੇ ਉੱਪਰ ਉੱਠ ਕੇ, ਸਾਰਾ ਕੁਛ ਗੁਰੂ ਮਹਾਰਾਜ ਜੀ 'ਤੇ ਛੱਡ ਕੇ ਕਹਿੰਦੀ ਮੈਂ ਆਪਣੀ ਜ਼ਿੰਦਗੀ ਵਿੱਚ ਵਿਚਰ ਰਹੀ ਹਾਂ। ਇਸ ਤਰ੍ਹਾਂ ਜੀ ਦੇਖੋ, ਇਸ ਤਰ੍ਹਾਂ ਦੀ ਕਿਰਪਾ ਕਿਸੇ 'ਤੇ ਵੀ ਹੋ ਸਕਦੀ ਆ, ਹੁੰਦੀ ਵੀ ਆ। ਜਿਹੜਾ ਵੀ ਉਸ ਗੁਰੂ ਦੇ ਦਰ 'ਤੇ ਜਾਂਦਾ, ਉਸ ਗੁਰੂ ਮਹਾਰਾਜ ਦੇ ਲੜ ਲੱਗਦਾ, ਉਹਦੇ 'ਤੇ ਕਿਰਪਾ ਹੁੰਦੀ ਆ। ਤੁਸੀਂ ਵੀ ਕਿਰਪਾ ਦੇ ਭਾਗੀ ਬਣੋ, ਤੁਸੀਂ ਵੀ ਜਾਓ ਉੱਥੇ, ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹੋ, ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਲੱਗੋ ਅਤੇ ਆਪਣੀ ਜ਼ਿੰਦਗੀ ਸਵਾਰੋ। ਕਿਉਂਕਿ ਦੇਖੋ ਉਹ ਭੈਣ ਕਹਿੰਦੀ ਵੀ ਮੈਂ ਆਪਣੀ ਲਾਈਫ ਦੇ ਵਿੱਚ ਇਹੀ ਸੋਚਿਆ ਕਿ ਮੈਂ ਇੰਨਾ ਵੱਡਾ ਜ਼ਿੰਦਗੀ ਦਾ ਜਿਹੜਾ ਹਿੱਸਾ ਆਪਣਾ ਉਹ ਐਵੇਂ ਹੀ ਕੱਢਤਾ। ਦੇਖੋ ਜੀ, ਤਰਕ ਕਰਨ ਦੇ ਨਾਲ ਗੁਰੂ ਮਹਾਰਾਜ ਜੀ ਦੀ ਜਿਹੜੀ ਬਾਣੀ ਆ ਉਹ ਝੂਠੀ ਤਾਂ ਨਹੀਂ ਹੋ ਸਕਦੀ, ਹੈ ਨਾ? ਇਹ ਤਾਂ ਨਹੀਂ ਹੋ ਸਕਦਾ ਕਿ ਜੇ ਤੁਸੀਂ ਆਪਣੀ ਮੌਜ ਦੇ ਵਿੱਚ ਕਹਿ ਦਿੱਤਾ ਕਿ ਰੱਬ ਹੈ ਨਹੀਂ, ਹੈ ਨਾ, ਗੁਰੂ ਹੈ ਨਹੀਂ, ਤਾਂ ਇਸ ਤਰ੍ਹਾਂ ਕਹਿਣ ਦੇ ਨਾਲ ਕਿ ਉਹ ਚੀਜ਼ ਸੱਚ ਹੋ ਜਾਵੇਗੀ। ਕਿਉਂਕਿ ਗੁਰੂ ਮਹਾਰਾਜ ਜੀ ਤਾਂ ਇੰਨੀ ਤਾਕਤ ਆ ਉਹਨਾਂ ਦੇ ਵਿੱਚ, ਜਿਹਨੇ ਵੀ ਇੱਕ ਵਾਰੀ ਉਹਨਾਂ ਦਾ ਨਾਮ ਜਪ ਲਿਆ, ਜਿਹਨੇ ਵੀ ਇੱਕ ਵਾਰੀ ਆਪਣੇ ਮਨ ਦੇ ਵਿੱਚ ਧਾਰ ਲਿਆ ਕਿ ਬਾਬਾ ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਬਾਪੂ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਮੈਂ ਤੁਹਾਡੇ ਦਰ ਤੇ ਆਊਂ, ਦਰ ਤੇ ਆਵਾਂ, ਤੁਹਾਡੇ ਦਰ ਤੇ ਆ ਕੇ ਬਾਣੀ ਦਾ ਪਾਠ ਕਰਾਂ, ਤਾਂ ਤੁਹਾਡੀ ਦੇਖਿਓ ਕਿਸ ਤਰ੍ਹਾਂ ਉਸ ਬਿਧ ਬਣਨੀ ਆ। ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਣਾ ਕਿ ਤੁਸੀਂ ਉਸ ਗੁਰੂ ਦੇ ਚਰਨੀ ਕਿਸ ਤਰ੍ਹਾਂ ਲੱਗ ਗਏ। ਇਹ ਚੰਗੇ ਟਾਈਮ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਜੀ। ਜਦੋਂ ਤੁਸੀਂ ਗੁਰੂ ਮਹਾਰਾਜ ਜੀ ਦੇ ਲੜ ਲੱਗਦੇ ਹੋ, ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਦੋਂ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਆਪਣਾ ਰੁੱਖ ਬਦਲ ਲੈਂਦੀ ਆ, ਤੁਹਾਨੂੰ ਖੁਸ਼ੀਆਂ ਮਿਲਣ ਲੱਗ ਜਾਂਦੀਆਂ ਨੇ, ਤੁਹਾਡੇ ਅੰਦਰ ਅੰਦਰ ਸੁੱਖ, ਸ਼ਾਂਤੀ, ਸਬਰ ਭਰ ਜਾਂਦਾ। ਜਦੋਂ ਸਬਰ ਆ ਗਿਆ ਤਾਂ ਸਭ ਕੁਛ ਹੀ ਮਿਲ ਗਿਆ ਤੁਹਾਨੂੰ, ਕਿਉਂਕਿ ਸਬਰ ਆ ਜਿਹੜਾ, ਇਹੀ ਸਾਨੂੰ ਇਸ ਦੁਨੀਆ ਵਿੱਚ ਭਜਾਈ ਫਿਰਦਾ। ਕਿਉਂਕਿ ਜਦੋਂ ਸਾਨੂੰ ਸਬਰ ਨਹੀਂ ਹੁੰਦਾ, ਅਸੀਂ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਚੀਜ਼ ਦੀ ਲਾਲਸਾ ਕਰਦੇ ਰਹਿੰਦੇ ਹਾਂ। ਅਤੇ ਇਹ ਸਬਰ ਕਿੱਥੋਂ ਆਉਣਾ? ਜਦੋਂ ਤੁਸੀਂ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰੋਗੇ। ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹਿਆ ਕਰੋ, ਚੁਪਹਿਰਾ ਸਾਹਿਬ ਦਾ ਪਾਠ ਕਰਿਆ ਕਰੋ। ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਖੁਸ਼ੀਆਂ ਆਉਣਗੀਆਂ, ਕਿੰਨੇ ਸੁੱਖ ਹੋਣਗੇ। ਜਿਹੜੇ ਦੁੱਖ ਆ ਉਹ ਵੀ ਤੁਹਾਨੂੰ ਸੁੱਖ ਲੱਗਣ ਲੱਗ ਜਾਣਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ। ਸਤਿ ਸ੍ਰੀ ਅਕਾਲ।